ਪੰਜਾਬ ਦੇ ਮੁਲਾਜ਼ਮਾਂ ਨੂੰ ਹੁਣ ਨਵੀਂ ਚਿੰਤਾ ਸਤਾ ਰਹੀ ਹੈ। ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਇਹ ਮਹਿਸੂਸ ਕਰ ਰਹੇ ਹੈ ਵੀ ਦਹਾਕਿਆਂ ਬੱਧੀ ਸੰਘਰਸ਼ ਕਰਕੇ ਹੁਣ ਤੱਕ ਜੋ ਕੁਝ ਉਹਨਾਂ ਨੇ ਪ੍ਰਾਪਤ ਕੀਤਾ ਹੈ, ਉਹ ਵੀ ਖੋਹਣ ਦੀਆਂ ਕੋਸ਼ਿਸ਼ਾਂ ਸਰਕਾਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਹ ਚਿੰਤਾ ਜਗਜ਼ਾਹਿਰ ਹੋਈ ਉਸ ਵੇਲੇ ਜਦੋਂ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਸੋਲਾਂ ਸੌ ਅੱਸੀ ਤੇ ਏਟਕ ਨਾਲ ਸੰਬੰਧਿਤ ਜਥੇਬੰਦੀਆਂ ਵੱਲੋਂ ਮੋਗਾ ਵਿਖੇ ਇੱਕ ਕਾਨਫਰੰਸ ਕੀਤੀ ਗਈ। ਇਸ ਕਾਨਫਰੰਸ ਦੌਰਾਨ ਵੱਡੀ ਚਿੰਤਾ ਪ੍ਰਗਟ ਕੀਤੀ ਵੀ ਜਿਹੜਾ ਡੀਏ ਹੈ, ਉਹ ਪੰਜਾਬ ਦੇ ਮੁਲਾਜ਼ਮਾਂ ਨੇ ਲੰਬੇ ਸੰਘਰਸ਼ਾਂ, ਕੁਰਬਾਨੀਆਂ ਤੋਂ ਬਾਅਦ ਹਾਸਲ ਕੀਤਾ ਸੀ, ਪਰ ਅੱਜ ਡੀਏ ਉਹਨਾਂ ਤੋਂ ਖੋਹਿਆ ਜਾ ਰਿਹਾ। ਇੱਕ ਪਾਸੇ ਕੇਂਦਰ ਸਰਕਾਰ ਪਚਵੰਜਾ ਫੀਸਦ ਡੀਏ ਦੇ ਰਹੀ ਹੈ, ਹੋਰ ਸੂਬਿਆਂ ਵਿੱਚ ਵੀ ਮੁਲਾਜ਼ਮਾਂ ਨੂੰ ਪਚਵੰਜਾ ਫੀਸਦ ਡੀਏ ਮਿਲ ਰਿਹਾ, ਪਰ ਪੰਜਾਬ ਦੇ ਮੁਲਾਜ਼ਮਾਂ ਨੂੰ ਮਹਿਜ ਬਿਆਲੀ ਫੀਸਦ ਡੀਏ ਮਿਲ ਰਿਹਾ, ਭਾਵ ਚਾਰ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਤੇਰਾਂ ਫੀਸਦ ਬਣਦੀਆਂ ਨੇ, ਉਹ ਦੇਣ ਤੋਂ ਸਰਕਾਰ ਇਨਕਾਰੀ ਹੈ। ਉਹ ਦੂਸਰੇ ਪਾਸੇ ਇਸ ਕਾਨਫਰੰਸ ਵਿੱਚ ਇਹ ਵੀ ਵੱਡੀ ਚਿੰਤਾ ਜ਼ਾਹਰ ਕੀਤੀ ਗਈ ਵੀ ਹੁਣ ਤਨਖਾਹ ਕਮਿਸ਼ਨ ਜਿਹੜਾ ਕੇਂਦਰ ਨਾਲੋਂ ਪੰਜਾਬ ਦਾ ਡੀ ਲਿੰਕ ਸੀ, ਉਲਟਾ ਉਹਨੂੰ ਹੁਣ ਲਿੰਕ ਕੀਤਾ ਜਾ ਰਿਹਾ। ਜਿੱਥੇ ਡੀਏ ਡੀ ਲਿੰਕ ਕੀਤਾ ਜਾ ਰਿਹਾ, ਉੱਥੇ ਤਨਖਾਹ ਕਮਿਸ਼ਨ ਜਿਹੜਾ ਡੀ ਲਿੰਕ ਸੀ ਉਹਨੂੰ ਲਿੰਕ ਕੀਤਾ ਜਾ ਰਿਹਾ। ਔਰ ਇਹ ਰੋਸ ਵੀ ਪ੍ਰਗਟ ਕੀਤਾ ਔਰ ਚਿੰਤਾ ਵੀ ਪ੍ਰਗਟ ਕੀਤੀ ਵੀ ਪੰਜਾਬ ਵਿੱਚ ਹੁਣ ਕੇਂਦਰੀ ਤਨਖਾਹ ਸਕੇਲ ਲਾਗੂ ਕੀਤੇ ਜਾ ਰਹੇ ਨੇ, ਕਿਉਂਕਿ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਕੇਂਦਰੀ ਤਨਖਾਹ ਕਮਿਸ਼ਨ ਮੁਲਾਜ਼ਮਾਂ ਉੱਪਰ ਲਾਗੂ ਕਰ ਦਿੱਤਾ। ਔਰ ਇਸੇ ਤਰ੍ਹਾਂ ਇੱਕ ਇਹ ਵੀ ਚਿੰਤਾ ਭਾਰੂ ਸੀ ਕਾਨਫਰੰਸ ਵਿੱਚ ਵੀ ਜਿਹੜਾ ਮੁਲਾਜ਼ਮਾਂ ਦਾ ਹੱਕ ਬਣਦਾ ਹਰੇਕ ਦਸਾਂ ਸਾਲਾਂ ਬਾਅਦ ਤਨਖਾਹ ਕਮਿਸ਼ਨ ਜਦੋਂ ਤਨਖਾਹਾਂ ਤੇ ਪੈਨਸ਼ਨਾਂ ਦੀ ਸੁਧਾਈ ਕਰਦਾ ਤੇ ਉਹਦਾ ਏਰੀਅਰ ਜਿਹੜਾ ਫਿਰ ਇੱਕ ਜੁਗਤ ਪਹਿਲੇ ਸਮਿਆਂ 'ਚ ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਮਿਲਦਾ ਸੀ, ਪਰ ਹੁਣ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਤਨਖਾਹ ਕਮਿਸ਼ਨ ਦਾ ਜਿਹੜਾ ਬਕਾਇਆ ਸੋਧੀਆਂ ਤਨਖਾਹਾਂ ਤੇ ਪੈਨਸ਼ਨਾਂ ਦਾ, ਉਹ ਮੁਲਾਜ਼ਮਾਂ ਨੂੰ ਛੱਤੀ ਤੇ ਬਿਆਲੀ ਮਹੀਨਿਆਂ ਵਿੱਚ ਦੇਣ ਦਾ ਫੈਸਲਾ ਕਰਕੇ ਉਲਟੀ ਗੰਗਾ ਚਲਾਈ ਜਾ ਰਹੀ ਹੈ। ਔਰ ਇਸ ਕਾਨਫਰੰਸ ਨੂੰ, ਕਨਵੈਨਸ਼ਨ ਨੂੰ ਸੰਬੋਧਨ ਕਰਦਿਆਂ ਪ੍ਰੇਮ ਚਾਵਲਾ, ਜਿਹੜੇ ਸੀਨੀਅਰ ਲੀਡਰ ਨੇ ਫੈਡਰੇਸ਼ਨ ਦੇ, ਉਹਨਾਂ ਨੇ ਪੁਰਾਣੇ ਆਪਣੇ ਲੀਡਰ ਸਾਥੀਆਂ ਨੂੰ ਯਾਦ ਕੀਤਾ, ਸੱਜਣ ਸਿੰਘ ਨੂੰ, ਰਣਬੀਰ ਢਿੱਲੋਂ ਨੂੰ, ਜਿਹੜੇ ਇਸ ਵੇਲੇ ਦੁਨੀਆ 'ਚ ਨਹੀਂ ਗੇ। ਔਰ ਇਹ ਗੱਲ ਕਹੀ ਵੀ ਅਜਿਹੇ ਲੀਡਰਾਂ ਨੇ ਲੰਬੀਆਂ ਘਾਲਣਾ ਘੱਲ ਕੇ, ਸੰਘਰਸ਼ ਕਰਕੇ ਜੋ ਪ੍ਰਾਪਤ ਕਰਕੇ ਮੁਲਾਜ਼ਮਾਂ ਨੂੰ ਦਿੱਤਾ ਸੀ, ਲੱਗਦਾ ਹੁਣ ਉਹ ਖੋਹਿਆ ਜਾ ਰਿਹਾ। ਉਹਨਾਂ ਨੇ ਜ਼ਿਕਰ ਕੀਤਾ ਵੀ ਉਦਾਹਰਨ ਦੇ ਤੌਰ ਤੇ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਪੁਰਾਣੀ ਪੈਨਸ਼ਨ ਲਾਗੂ ਕਰਨ ਦੀ ਥਾਂ ਤੇ ਐਨ ਪੀ ਐਸ ਲਾਗੂ ਕਰਕੇ ਖੱਜਲ ਖੁਆਰ ਕੀਤਾ ਜਾ ਰਿਹਾ। ਔਰ ਇਸ ਤਰ੍ਹਾਂ ਹੋਰ ਵੀ ਕਈ ਜਿਹੜੀਆਂ ਪਿਛਲੇ ਸਮੇਂ ਸਹੂਲਤਾਂ ਮੁਲਾਜ਼ਮਾਂ ਨੂੰ ਮਿਲਦੀਆਂ ਸੀ, ਉਹ ਵੀ ਖੋਹੀਆਂ ਜਾ ਰਹੀਆਂ। ਇਸ ਮੌਕੇ ਪ੍ਰੇਮ ਚਾਵਲਾ ਨੇ ਕੀ ਕਿਹਾ, ਇੱਕ ਵਾਰੀ ਤੁਸੀਂ ਖੁਦ ਵੀ ਸੁਣ ਲਵੋ।
ਸਾਥੀ ਸੱਜਣ ਸਿੰਘ ਜੀ, ਸਾਥੀ ਰਣਬੀਰ ਸਿੰਘ ਜੀ ਢਿੱਲੋਂ, ਜਿਹੜੇ ਇਸ ਦੁਨੀਆ ਵਿੱਚ ਨਹੀਂ ਪਰ ਪੰਜਾਬ ਦੇ ਮੁਲਾਜ਼ਮਾਂ ਦੇ ਲਈ ਬਹੁਤ ਕੁਝ ਆਪਣੇ ਸੰਘਰਸ਼ਾਂ ਦੇ ਰਾਹੀਂ ਦੇ ਕੇ ਗਏ ਹੈ। ਅੱਜ ਉਹ ਜਿਹੜਾ ਕੁਝ ਸਾਨੂੰ ਮਿਲਿਆ, ਮਸਲਾ ਸਾਡੇ ਸਾਹਮਣੇ ਇਹ ਹੈ ਕਿ ਉਹ ਬਰਕਰਾਰ ਰਹਿੰਦਾ ਕਿ ਉਹ ਸਾਡੇ ਤੋਂ ਖੁਰਦਾ ਜਾ ਰਿਹਾ ਹੈ। ਸਾਨੂੰ ਪੁਰਾਣੀ ਲੀਡਰਸ਼ਿਪ ਨੇ ਲੈ ਕੇ ਦਿੱਤਾ ਕਿ ਪੰਜਾਬ ਦਾ ਪੇ ਕਮਿਸ਼ਨ ਸੈਂਟਰ ਨਾਲੋਂ ਡੀ ਲਿੰਕ ਹੋਏਗਾ। ਸਾਡੇ ਤੇ ਛੇਵਾਂ ਲਾਗੂ ਹੈ, ਸੈਂਟਰ ਦੇ ਮੁਲਾਜ਼ਮਾਂ ਤੇ ਸੱਤਵਾਂ ਲਾਗੂ ਹੈ। ਪਰ ਕੀ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਭਰਤੀ ਹੋਣ ਵਾਲੇ ਮੁਲਾਜ਼ਮਾਂ ਤੇ ਪੰਜਾਬ ਦਾ ਪੇ ਕਮਿਸ਼ਨ ਹੈ ਜਿਹੜਾ ਕਾਂਗਰਸ ਸਰਕਾਰ ਵੇਲੇ ਖੋਹ ਲਿਆ ਗਿਆ ਸਾਡੇ ਤੋਂ। ਤੇ ਆ ਜਿਹੜੇ ਅਖੌਤੀ ਇਨਕਲਾਬੀ ਹੈ, ਇਹਨਾਂ ਨੇ ਵੀ ਉਦੋਂ ਵੱਧ ਕੇ ਕਦਮ ਅੱਗੇ ਵਧਾਏ ਆ। ਤਾਂ ਪੇ ਕਮਿਸ਼ਨ ਸਾਡਾ ਜਿਹੜਾ ਸੈਂਟਰ ਦੇ ਨਾਲ ਡੀ ਲਿੰਕ ਕਰਾਇਆ ਸੀ, ਅੱਜ ਉਹ ਲਿੰਕ ਹੋ ਗਿਆ। ਸਾਡਾ ਡੀਏ ਸੈਂਟਰ ਦੇ ਨਾਲ ਲਿੰਕ ਕਰਾਇਆ ਸੀ, ਅੱਜ ਕੀ ਵਾਪਰ ਰਿਹਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਮੁਲਾਜ਼ਮਾਂ ਦੀਆਂ ਡੀਏ ਦੀਆਂ ਚਾਰ ਕਿਸ਼ਤਾਂ ਨੱਪੀ ਬੈਠੀ ਹੈ। ਤੇ ਡੀਏ ਦੀਆਂ ਚਾਰ ਕਿਸ਼ਤਾਂ ਤੋਂ ਪਹਿਲਾਂ ਜਿੰਨੀਆਂ ਵੀ ਕਿਸ਼ਤਾਂ ਇਹ ਸਰਕਾਰ ਨੇ ਦਿੱਤੀਆਂ, ਉਹਦਾ ਬਕਾਇਆ ਖੂਹ ਖਾਤੇ 'ਚ ਹੈ। ਉਸ ਖੂਹ 'ਚ ਡਿੱਗ ਪਿਆ ਜਿੱਥੋਂ ਜਿਵੇਂ ਕਿਹਾ ਜਾਂਦਾ ਕਿ ਖੂਹ ਵਿੱਚੋਂ ਡਿੱਗੀ ਇੱਟ ਨਹੀਂ ਜਿਹੜੀ ਹੈਗੀ ਹੈ ਨਸੀਬ ਹੁੰਦੀ। ਤੋ ਇਹ ਸਥਿਤੀਆਂ ਪੈਦਾ ਹੋ ਗਈਆਂ। ਪੇ ਕਮਿਸ਼ਨ ਜਿਹੜਾ ਡੀ ਲਿੰਕ ਸੀ ਉਹ ਲਿੰਕ ਹੋ ਗਿਆ, ਡੀਏ ਜਿਹੜਾ ਲਿੰਕ ਸੀ ਉਹ ਡੀ ਲਿੰਕ ਹੋ ਗਿਆ।
ਇਸ ਕਨਵੈਨਸ਼ਨ ਵਿੱਚ ਵੱਖ-ਵੱਖ ਮੁਲਾਜ਼ਮ ਆਗੂਆਂ, ਜਿਨ੍ਹਾਂ ਵਿੱਚ ਦਰਸ਼ਨ ਸਿੰਘ ਲੰਬਾ ਲੁਬਾਣਾ, ਰਣਜੀਤ ਸਿੰਘ ਰਾਣਵਾਂ, ਜਗਦੀਸ਼ ਸਿੰਘ ਚਾਹਲ, ਇਸੇ ਤਰ੍ਹਾਂ ਚਰਨ ਸਿੰਘ ਸਰਾਭਾ, ਗੁਰਪ੍ਰੀਤ ਸਿੰਘ ਮੰਗਵਾਲ, ਗੁਰਜੀਤ ਘੋੜੇਵਾ ਔਰ ਇਸੇ ਤਰ੍ਹਾਂ ਗੁਰਮੇਲ ਮੈਲਡੇ, ਸੁਰਿੰਦਰ ਪੁਆਰੀ ਆਦਿ ਨੇ ਸੰਬੋਧਨ ਕਰਦਿਆਂ ਕਿਹਾ ਵੀ ਇੱਕ ਹੋਰ ਚਿੰਤਾ ਦੀ ਗੱਲ ਇਹ ਹੈ ਵੀ ਅੱਜ ਪੰਜਾਬ ਅਪਰਾਧਾਂ, ਫਿਰੌਤੀਆਂ ਤੇ ਨਸ਼ਿਆਂ ਦੇ ਵਿੱਚ ਧਸਿਆ ਪਿਆ ਔਰ ਸਰਕਾਰ ਵੱਲੋਂ ਚੋਣਾਂ ਦੌਰਾਨ ਕੀਤੇ ਵਾਅਦੇ ਸਾਰੇ ਜਿਹੜੇ ਨੇ ਉਹ ਭੁਲਾ ਕੇ ਮੁਲਾਜ਼ਮਾਂ ਨੂੰ ਮਹਿਜ ਲਾਰੇ ਲਾਏ ਜਾ ਰਹੇ ਨੇ, ਜਿਹਦੇ ਨਾਲ ਮੁਲਾਜ਼ਮਾਂ ਤੇ ਪੈਨਸ਼ਨਾਂ ਲਈ ਇੱਕ ਵੱਡੀ ਸਿਰਦਰਦੀ ਔਰ ਚਿੰਤਾ ਦਾ ਸਬੱਬ ਜਿਹੜਾ ਉਹ ਬਣ ਗਿਆ। ਔਰ ਇਹ ਵੀ ਇਸ ਮੌਕੇ ਲੀਡਰਸ਼ਿਪ ਨੇ ਕਿਹਾ ਵੀ ਮੰਗਾਂ ਮੰਨਣ ਦੇ ਉਲਟ ਸੰਘਰਸ਼ਾਂ ਨੂੰ ਕੁਚਲਣ ਦੇ ਰਾਹ ਸਰਕਾਰ ਪਈ ਹੈ, ਜੋ ਵੱਡੀ ਚਿੰਤਾ ਦੀ ਗੱਲ ਹੈ। ਇਸ ਮੌਕੇ ਮੁਲਾਜ਼ਮ ਲੀਡਰਾਂ ਨੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਵੀ ਪੰਜਾਬ ਸਕੇਲ ਲਾਗੂ ਕਰਨ, ਪੁਰਾਣੀ ਪੈਨਸ਼ਨ ਤੁਰੰਤ ਬਹਾਲ ਕਰਨ, ਪੰਦਰਾਂ ਇੱਕ ਪੰਦਰਾਂ ਦਾ ਪੱਤਰ ਰੱਦ ਕਰਕੇ ਸਮੂਹ ਭਰਤੀ ਹੋਣ ਵਾਲੇ, ਰੈਗੂਲਰ ਭਰਤੀ ਹੋਣ ਵਾਲੇ ਮੁਲਾਜ਼ਮਾਂ ਨੂੰ ਮੁੱਢਲੀ ਤਨਖਾਹ ਦੀ ਥਾਂ ਪੂਰੀ ਤਨਖਾਹ ਦੇਣ, ਕੱਚੇ ਮੁਲਾਜ਼ਮ ਹਰੇਕ ਤਰ੍ਹਾਂ ਦੇ ਜਿਹੜੇ ਨੇ ਉਹਨਾਂ ਨੂੰ ਪੱਕੇ ਕਰਨ, ਸੈਂਤੀ ਖੋਹੇ ਭੱਤੇ ਬਹਾਲ ਕਰਨ, ਤੇਰਾਂ ਫੀਸਦ ਡੀਏ ਦੇਣ ਤੇ ਇੱਕ ਇੱਕ ਦੋ ਹਜ਼ਾਰ ਛੱਬੀ ਤੋਂ ਸੱਤਵੇਂ ਤਨਖਾਹ ਕਮਿਸ਼ਨ ਦਾ ਗਠਨ ਕਰਨ ਦੀ ਮੰਗ ਵੀ ਕੀਤੀ। ਔਰ ਇਸ ਤੋਂ ਇਲਾਵਾ ਆਂਗਣਵਾੜੀ, ਆਸ਼ਾ worker, mid day meal worker worker ਜਿਹੜੇ ਨੇ ਉਹਨਾਂ ਉੱਪਰ ਘੱਟੋ ਘੱਟ ਉਜਰਤ ਲਾਗੂ ਕਰਨ ਦੀ ਮੰਗ ਵੀ ਉਠਾਈ ਔਰ ਘੱਟੋ ਘੱਟ ਉਜਰਤ ਪੈਂਤੀ ਹਜ਼ਾਰ ਰੁਪਏ ਨਿਸ਼ਚਿਤ ਕਰਨ ਦਾ ਮੁੱਦਾ ਵੀ ਉਠਾਇਆ। ਪੈਨਸ਼ਨਾਂ ਨੂੰ ਦੋ ਪੁਆਇੰਟ ਉਣਾਹਠ ਗੁਣਾਂਕ ਨਾਲ ਪੈਨਸ਼ਨ ਸੋਧਣ ਤੇ ਏਸੀਪੀ ਸਕੀਮ ਲਾਗੂ ਕਰਨ ਦੀ ਮੰਗ ਵੀ ਕੀਤੀ ਗਈ। ਇਸ ਕਨਵੈਨਸ਼ਨ ਵਿੱਚ ਇੱਕ ਵੱਡਾ ਫੈਸਲਾ ਕੀਤਾ ਵੀ ਜਿਹੜੀਆਂ ਕੇਂਦਰੀ ਦਸ ਟ੍ਰੇਡ ਯੂਨੀਅਨਾਂ ਨੇ, ਜਿਨ੍ਹਾਂ ਨੇ ਸਾਂਝੇ ਤੌਰ ਤੇ ਨੌ ਜੁਲਾਈ ਨੂੰ ਦੇਸ਼ ਵਿਆਪੀ ਹੜਤਾਲ ਕਰਨ ਦਾ ਫੈਸਲਾ ਕੀਤਾ, ਉਹਦੇ ਵਿੱਚ ਪੰਜਾਬ ਦੇ ਮੁਲਾਜ਼ਮ ਵੱਡੀ ਗਿਣਤੀ 'ਚ ਸ਼ਾਮਲ ਹੋ ਕੇ ਇਸ ਹੜਤਾਲ ਨੂੰ ਕਾਮਯਾਬ ਕਰਨਗੇ। ਔਰ ਨਾਲ ਦੀ ਨਾਲ ਇਹ ਵੀ ਫੈਸਲਾ ਲਿਆ, ਇਹ ਵੀ ਅਹਿਦ ਕੀਤਾ ਵੀ ਸਰਬ ਸਾਂਝੇ ਸੰਘਰਸ਼ ਛੇੜ ਕੇ ਪੰਜਾਬ ਸਰਕਾਰ ਕੋਲ ਅਟਕੀਆਂ ਮੰਗਾਂ ਮਨਵਾਈਆਂ ਜਾਣਗੀਆਂ। ਇਸ ਮੌਕੇ ਰੁਜ਼ਗਾਰ ਪ੍ਰਾਪਤੀ ਮੁਹਿੰਮ ਦੇ ਸੂਬਾ ਸਲਾਹਕਾਰ ਕਾਮਰੇਡ ਜਗਰੂਪ ਸਿੰਘ ਨੇ ਵੀ ਸੰਬੋਧਨ ਕੀਤਾ ਔਰ ਉਹਨਾਂ ਨੇ ਅਫਸੋਸ ਜ਼ਾਹਰ ਕੀਤਾ ਵੀ ਸਰਕਾਰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਉਲਟ ਰੁਜ਼ਗਾਰ ਖੋਹਣ ਦੀਆਂ ਨੀਤੀਆਂ ਲਾਗੂ ਕਰਕੇ ਵੱਡਾ ਧੱਕਾ ਨੌਜਵਾਨਾਂ ਨਾਲ ਕਰ ਰਹੀ ਹੈ। ਉਹਨਾਂ ਨੇ ਸੱਦਾ ਦਿੱਤਾ ਸਮੂਹ ਮੁਲਾਜ਼ਮ, ਮਜ਼ਦੂਰ ਤੇ ਪੈਨਸ਼ਨਰ ਇੱਕ ਥੜੇ ਤੇ ਇਕੱਠੇ ਹੋ ਕੇ ਸਾਂਝੀ ਆਵਾਜ਼ ਬੁਲੰਦ ਕਰਨ ਤਾਂ ਜੋ ਵਰਕਰ ਮੁਲਾਜ਼ਮ ਜਿਹੜੇ ਨੇ ਉਹ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਬੇਇਨਸਾਫੀਆਂ ਦੇ ਦੌਰ 'ਚ ਉਲਝੇ ਪਏ ਨੇ, ਉਹਨਾਂ ਨੂੰ ਇਨਸਾਫ ਮਿਲ ਸਕੇ।